ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਪਰਮਜੀਤ ਸਿੰਘ ਜੱਜਿਆਣੀ। ਇਸ ਟਾਈਮ ਅਸੀਂ ਪਾਕਿਸਤਾਨ ਦੀ ਉਸ ਪਵਿੱਤਰ ਧਰਤੀ ਤੇ ਬੈਠੇ ਹਾਂ ਜੀ, ਜਿੱਥੇ ਸਾਡੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਅਵਤਾਰ ਲਿਆ। ਇਹ ਮੇਰੇ ਪਿੱਛੇ ਉਹ ਸਥਾਨ ਆ, ਜਨਮ ਸਥਾਨ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ। ਪੂਰੇ ਬ੍ਰਹਿਮੰਡ ਦੇ ਵਿੱਚੋਂ ਸਾਡੇ ਗੁਰੂ ਸਾਹਿਬ ਨੇ ਇਹ ਜਗ੍ਹਾ, ਪਵਿੱਤਰ ਜਗ੍ਹਾ ਚੁਣੀ ਆ ਤੇ ਅੱਜ ਅਸੀਂ ਇੱਥੇ ਵਿਸਾਖੀ ਦੇ ਮੌਕੇ ਤੇ ਦਰਸ਼ਨ ਕਰਨ ਆਏ ਸੀ। ਬਾਰਾਂ ਤਰੀਕ ਤੋਂ ਅਸੀਂ ਪਾਕਿਸਤਾਨ ਦੇ ਵਿੱਚ ਇੱਥੇ ਦਰਸ਼ਨ ਕਰਨ ਵਾਸਤੇ ਆਏ ਹਾਂ ਔਰ ਕੱਲ ਅਸੀਂ ਪੰਜਾ ਸਾਹਿਬ ਵਿਸਾਖੀ ਦਾ ਦਿਹਾੜਾ ਮਨਾ ਕੇ ਤੇ ਅੱਜ ਸਵੇਰੇ ਤੜਕੇ ਪੰਦਰਾਂ ਤਰੀਕ ਦੋ ਹਜ਼ਾਰ ਇੱਕੀ ਨੂੰ ਇਸ ਟਾਈਮ ਅਸੀਂ ਇਹ ਪਾਰਕ ਦੇ ਵਿੱਚ ਬੈਠੇ ਹਾਂ ਨਨਕਾਣਾ ਸਾਹਿਬ। ਔਰ ਇਹ ਬਜ਼ੁਰਗ ਨੇ ਜਿਹੜੇ ਜੀਰੇ ਤਹਿਸੀਲ ਤੋਂ ਜਦੋਂ ਇਹ ਡਿਵਾਈਡੇਸ਼ਨ ਹੋਈ ਆ ਤੇ ਉਧਰੋਂ ਇਹ ਇੱਥੇ ਆਏ ਆ ਔਰ ਅੱਜ ਇਹ ਬੜੀ ਤਾਂਘ ਲੈ ਕੇ ਇੱਥੇ ਆਪਣੇ ਕਿਸੇ ਫਿਰੋਜ਼ਪੁਰ ਵਾਲੇ ਕਿਸੇ ਵੀ ਯਾਤਰੂ ਨੂੰ ਮਿਲਣ ਆਏ ਸੀ ਤੇ ਅਚਾਨਕ ਸਾਨੂੰ ਮਿਲ ਗਏ ਆ। ਅਸੀਂ ਇਹਨਾਂ ਨੂੰ ਅੰਦਰ ਲੈ ਆਂਦਾ ਵਾ। ਹੁਣ ਅਸੀਂ ਇਹਨਾਂ ਦੇ ਜਜ਼ਬਾਤ ਜਿਹੜੇ ਆ ਉਹ ਸੁਣਨਾ ਚਾਹੁੰਦੇ ਆ, ਵੇਖਣਾ ਚਾਹੁੰਦੇ ਆ ਔਰ ਕਿਸ ਤਰ੍ਹਾਂ ਦਾ ਇਹਨਾਂ ਨੂੰ ਆਪਣੇ ਪਿੰਡ ਦੇ ਨਾਲ ਪ੍ਰੇਮ ਸੀ ਔਰ ਕੀ ਕੀ ਹੀ, ਉਹ ਸਾਰੀਆਂ ਇਹ ਗੱਲਾਂ ਕਰਦੇ ਆ। ਬਾਪੂ ਜੀ, ਤੁਸੀਂ ਕਦੋਂ ਆਏ ਹੋ ਉੱਥੋਂ?
ਸਨ ਸੰਤਾਲੀ ਚ, ਸਨ ਸੰਤਾਲੀ ਚ ਆਏ ਜੀ।
ਤੇ ਰੋਂਦੇ ਕਿਉਂ ਜੇ?
ਪਿੱਛਾ ਜਾ ਪਿਆ, ਭੈਣਾਂ ਭਰਾ ਜਿਹੜੇ ਸ਼ਹੀਦ ਹੋ ਕੇ ਮਰ ਗਏ, ਉਹ ਅੱਖਾਂ ਅੱਗੇ ਆ ਗਏ ਅਲਾਏ।
ਕਿੱਡੇ ਕੁ ਹੋ ਤੁਸੀਂ ਜਦੋਂ?
ਅੱਠਾਂ ਸਾਲਾਂ ਦਾ ਸੀ।
ਅੱਛਾ, ਤੇ ਤੁਹਾਨੂੰ ਚੇਤਾ ਉਹ ਸਾਰਾ?
ਹਰ ਗੱਲ ਦਾ ਪਤਾ ਜੀ।
ਅੱਛਾ।
ਆ ਮੈਂ ਕਿਰਪਾਨ ਮੁੰਡੇ ਦਾ ਤਾਂ ਹੀ ਕੱਢਿਆ ਸੀ, ਵੇਖਿਆ ਸੀ ਮੈਂ। ਆਹ ਗੰਡਾ ਸਿੰਘ ਦੇ ਨਾਲ ਬੰਨ੍ਹ ਸੀ, ਐਸ ਵੇਲੇ ਪਿੰਡ ਸੀ ਅਟਾਰੀ ਖਰੇ।
ਆਹੋ।
ਉਹ ਅਟਾਰੀ ਦੇ ਬੰਨ੍ਹ ਦੇ ਉੱਤੇ ਨਾ ਸਾਨੂੰ ਉਹਨਾਂ ਨੇ ਅੱਗੋਂ ਵਲੇ ਗਏ ਨਾ, ਪਿਛਲੇ ਪਿੰਡ ਆਏ, ਉਹ ਪੱਧਰਾ ਸੜਕ ਸੀ, ਉਹ 'ਚ ਆਏ ਤੇ ਉਹਨਾਂ ਸਾਨੂੰ ਪਾਣੀ ਪਿਆਇਆ ਤੇ ਅਸੀਂ ਬੱਚੇ ਨਿੱਕੇ ਨਿੱਕੇ ਆ ਡਰਦੇ ਉੱਚੀ ਉੱਚੀ ਕੀਤੀ ਆ, ਵਾਹਿਗੁਰੂ ਵਾਹਿਗੁਰੂ।
ਅੱਛਾ।
ਉਹਨਾਂ ਜਾਓ। ਉਹ ਪਿੰਡ ਵੀ ਪਿੱਛੋਂ ਪੈਂਦਾ ਸੀ, ਇਹ ਪਿੰਡ ਅੱਗੋਂ ਪੈਂਦਾ ਸੀ। ਜਦੋਂ ਕਾਫਲਾ ਵਾਹਵਾ ਜੁੜ ਪੈਂਦਾ, ਸਾਡੇ ਅੱਗੇ ਓਡਾ ਦਾ ਕਾਫਲਾ ਲੰਘਿਆ ਸੀ ਕੋਈ ਹਜ਼ਾਰ ਕੁ ਜੀ, ਸਾਰਾ ਮਾਰ ਤੇ ਉਹਨਾਂ ਨੇ। ਤੇ ਉਹ ਸੜਕ ਦੇ ਨਾ ਬੰਨ੍ਹ ਦੇ ਇੱਕ ਸਾਈਡ ਤੇ ਜਿਵੇਂ ਦਾਣਾ ਮੰਡੀ 'ਚ ਟਾਂਕਾ ਦਾਣਿਆਂ ਦੀ ਲਾਈ, ਐਵੇਂ ਲਾਈਆਂ ਸੀ, ਰਾਹ ਬਣਾਇਆ ਸੀ, ਪਾਸੇ ਆਸੇ ਪਾਣੀ ਸੀ। ਉੱਥੇ ਮੈਂ ਭਰਾ ਦੀ ਉਂਗਲ ਲਾਇਆ ਸੀ ਤੇ ਉੱਥੋਂ ਮੈਂ ਡਿੱਗ ਪਿਆ। ਇਹ ਬੱਚੀ ਜਿੱਡਾ ਸਾਂ ਮੈਂ, ਬੱਚੀ ਨਾਲੋਂ ਛੋਟਾ ਸਾਂ।
ਅੱਛਾ।
ਕਿਤੇ ਤੋਰ ਲੈਂਦਾ ਸੀ ਸਾਫ਼ ਜਗ੍ਹਾ ਤੇ, ਕਿਤੇ ਚੁੱਕ ਕੇ ਮੋਢੇ ਤੇ ਸੁੱਟ ਲੈਂਦਾ ਸੀ। ਉੱਥੋਂ ਮੈਂ ਅੱਗੇ ਲਗਾ ਤੇ ਮੇਰੇ ਕੋਲੋਂ ਇੱਕ ਬੰਦਾ ਲੰਘਿਆ ਹੈ ਸਰਦਾਰ, ਕਿਰਪਾਨ ਉਹਦੇ ਕੋਲ ਸੀ। ਅੱਗੇ ਕੁੜੀ ਉਦੋਂ ਲੋਗੜੀਆਂ ਦੇ ਪਰਾਂਦੇ ਹੁੰਦੇ, ਹੁਣ ਆਹ ਕਾਲਿਆਂ ਧਾਗਿਆਂ ਦੇ ਨੇ। ਲੋਗੜੀ ਦਾ ਪਰਾਂਦਾ ਸੀ ਐਡਾ ਮੋਟਾ, ਕੁੜੀ ਦੇ ਇੱਥੇ ਪਾਇਆ, ਇਹ ਲੱਕ ਤੋਂ ਥੱਲੇ ਸੀ ਪਰਾਂਦਾ। ਉਹਨੇ ਪਿੱਛੋਂ ਭੱਜਿਆ ਦਾ ਮਾਰਿਆ ਹੀ ਕਿਰਪਾਨ ਤੇ ਸਿਰ ਜਿਹੜਾ ਸੀ ਉਹ ਬੁੜਕ ਤੇ ਜਾ ਪਿਆ ਤੇ ਕੁੜੀ ਦੇ ਧੜ ਇੱਧਰ ਤੜਫਣ ਲੱਗ ਪਈ। ਉਹਦਾ ਬੰਦ ਚੜ ਗਿਆ ਤੇ ਉਹ ਮੇਰੇ ਗਲ ਝੱਗੀ ਸੀ। ਉਹ ਇੱਕ ਪੱਗੂ ਸੀ, ਮੇਰੇ ਵਾਸਤੇ ਤਾਂ ਉਸ ਵੇਲੇ ਉਹ ਨਾਰ ਸੀ। ਮੈਂ ਪੱਗੂ ਦੇ ਵਿੱਚੋਂ ਲੰਘ ਤੇ ਐਂ ਚਲਿਆ ਗਿਆ। ਉਹਨਾਂ ਸਾਰੇ ਕਾਫਲੇ ਨੂੰ ਮਾਰਿਆ ਨਹੀਂ ਦਾ, ਫੜ ਤੇ ਥੱਲੇ ਲੈ ਕੇ ਬੰਨ ਤੋਂ। ਤੁਹਾਡੇ ਵਰਗਾ ਕੋਈ ਸਰਦਾਰ ਆਇਆ, ਉਹ ਆਣ ਤੇ ਤੇ ਉਹਨਾਂ ਨੂੰ ਗਾਲ ਮੰਦਾ ਕਰਨ ਲੱਗ ਪਿਆ ਸਰਦਾਰਾਂ ਨੂੰ ਵੀ ਤੁਸੀਂ ਕੱਲ੍ਹ ਦੇ ਲੱਗੇ ਦੇ ਬੰਦੇ ਕਤਲ ਕਰਨਾ, ਤੁਸੀਂ ਅਜੇ ਰੱਜੇ ਨਹੀਂ ਦੇ, ਕੁਛ ਲੱਭਾ ਦੇ ਤੇ ਮੈਨੂੰ ਮੈਨੂੰ ਦਿਓ। ਹਾਂ ਬਈ ਜੇ ਕੁਛ ਲੱਭਾ ਦੇ ਤੇ ਸਾਨੂੰ ਦਿਓ। ਉਹਨਾਂ ਕੋਈ ਨਹੀਂ ਤੇ ਉਹਨੇ ਫਿਰ ਛੱਡੋ ਇਹਨਾਂ ਬੰਦਿਆਂ ਦੇ ਕੱਪੜੇ ਲੁਹਾ ਲਏ ਤੇ ਅਲਫ ਨੰਗੇ ਕਰਕੇ ਇੱਧਰ ਬਹਾਤੇ ਉਹਨਾਂ ਸਰਦਾਰਾਂ ਨੇ। ਜਿਹੜੀਆਂ ਔਰਤਾਂ ਸੀ ਉਹ ਬੇਪਰਦ ਕਰਕੇ ਇੱਧਰ ਬਹਾਤੀਆਂ, ਤੇ ਨੰਗੇ ਕਰਤੇ ਵੀ ਇਹਨਾਂ ਨੂੰ ਕਤਲ ਕਰਨਾ ਹੈ। ਉਹ ਸਰਦਾਰ ਨੇ ਆਖਿਆ, ਕੱਲ੍ਹ ਦੇ ਤੁਸੀਂ ਲੱਗੇ ਤੇ ਕਿੰਨਾ ਮੁਲਕ ਮਾਰਿਆ ਤੇ ਬੋਪ ਹੀ ਮਾਰਤੀ, ਤੁਹਾਨੂੰ ਲੱਭਾ ਕੀ ਹੈ? ਛੱਡੋ ਇਹਨਾਂ ਨੂੰ।
ਇਹ ਕੀ ਗਾ- ਇਹ ਇਹ ਗੱਲ ਕਿਹਨੇ ਕੀਤੀ?
ਇਹ ਉਹ ਸਰਦਾਰ ਜਿਹੜਾ ਪਿੰਡ ਦਾ ਚੌਧਰੀ ਸੀ ਆਪਣੀ ਉਮਰ ਦਾ।
ਕਿਹੜਾ ਪਿੰਡ ਸੀ ਉਹ?
ਉਹ ਗੰਡਾ ਸਿੰਘ ਦੇ ਨਾਲ ਹੀ ਖਰੇ ਮਹੱਲਾ ਨਾੜੀ ਸੀ ਤੇ ਕੀ ਬੰਨ ਦੇ ਗ- ਗੰਡਾ ਸਿੰਘ ਤੋਂ ਐਂ ਨੂੰ ਆਈਏ ਨਾ ਐਂ ਨੂੰ।
ਅੱਛਾ।
ਨੀਵਨ ਦੇ ਵਿੱਚ ਐਂ ਪਿੰਡ ਸੀ ਉਹ, ਖਰੇ ਗੰਡਾ ਸਿੰਘ ਸੀ ਉਹਦਾ ਅਹ,
ਅੱਛਾ।
ਮੈਨੂੰ ਯਾਦ ਨਹੀਂ ਦਾ ਪਿੰਡ ਦਾ ਨਾਂ, ਨਾਲ ਹੀ ਸੀ ਉਹ।
ਅੱਛਾ, ਚਲੋ ਕੋਈ ਨਹੀਂ।
ਹਾਂ, ਉਹ ਉਸ ਸਰਦਾਰ ਨੇ ਛਡਾਇਓ ਨਾ, ਭੱਜ ਓਏ। ਉਹ ਕੁੜੀਆਂ ਵੀ ਤੇ ਬੀਬੀਆਂ ਵੀ ਆਂਦੇ ਨੇ ਭੱਜ ਗਿਆ। ਮੇਰਾ ਮੈਥੋਂ ਵੱਡਾ ਜਿਹੜਾ ਮੈਨੂੰ ਲਿਆ ਸੀ ਨਾ, ਉਹ ਵੀ ਭੱਜਾ ਨੰਗਾ ਹੀ।
ਤੁਹਾਡਾ ਪਰਿਵਾਰ ਪੂਰਾ ਆ ਗਿਆ ਸੀ ਇੱਧਰ?
ਨਹੀਂ ਜੀ, ਪਰਿਵਾਰ ਸਾਡਾ ਨਹੀਂ ਆਇਆ। ਮੇਰਾ ਚਾਚਾ ਬੜਾ ਕਾਬਲ ਜਵਾਨ ਸੀ ਤੁਹਾਡੇ ਜਿੱਡਾ, ਵਾਹੀ ਦਾ ਬੜਾ ਕਰਿੰਦਾ ਸੀ, ਉਹ ਵੀ ਸ਼ਹੀਦ ਹੋਇਆ ਉੱਧਰ ਹੀ। ਮੇਰਾ ਦਾਦਾ ਵੀ ਉੱਧਰ ਹੋਇਆ। ਮੇਰੀ ਦੋ ਫੁੱਫੀਆਂ ਸੀ ਕੁਆਰੀਆਂ, ਉਹ ਵੀ ਸ਼ਹੀਦ ਹੋਈਆਂ। ਅੱਗੋਂ ਮੇਰੀ ਦੂਜੀ ਫੁੱਫੀ ਦਾ ਪੁੱਤਰ ਸੀ ਬੜਾ ਜਵਾਨ ਵੱਡਾ, ਉਹ ਵੀ ਪਰੋ ਉੱਥੇ ਸ਼ਹੀਦ ਹੋਇਆ। ਇੱਕ ਮੇਰੀ ਫੁੱਫੀ ਦਾ ਕਬੀਲਾ ਹੀ ਸ਼ਹੀਦ ਹੋਇਆ, ਦੋ ਪੁੱਤਰ, ਤੀਜੀ ਫੁੱਫੀ ਭਾਈ ਕੀ ਤਲਵੰਡੀ ਵੱਜਦੀ। ਉਹ ਮੁਸਲਮਾਨ ਜਿਹੜੇ ਸੀ ਨਾ, ਉਹ ਬੜੇ ਦਰਾਸ਼ੇ ਜਵਾਨ ਸੀ, ਉਹ ਨਿਕਲੇ ਹੀ ਨਹੀਂ ਸੀ। ਉਹਨਾਂ ਵੀ ਅਸੀਂ ਇਹ- ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਉਹਨਾਂ ਬਣਾਇਆ ਸੀ ਵੀ ਸਿੱਖਾਂ ਸਾਈ ਰਾਜ ਹੁੰਦਾ ਹੁੰਦਾ ਬਦਲਦਾ ਹੁੰਦਾ ਚਾਰ ਦਿਨ, ਉਹ ਡਾਂਗੋ ਡਾਂਗੀ ਹੋਣਾ ਹੈ। ਉਹ ਫਿਰ ਫੌਜ ਨੇ ਉਹਨੇ ਆਪਦੇ ਦਲਾਨ 'ਚ ਇੱਕ 'ਚ ਬੁੜੀਆਂ ਵਾਲ ਲਈਆਂ, ਇੱਕ ਭਰਾ ਦੇ 'ਚ ਬੰਦੇ ਵਾਲ ਲਏ। ਉਹਨੇ ਕੁੰਡੇ ਮਾਰ ਲਓ, ਅੰਦਰੇ ਸੜ ਜਾਣਾ ਤੇ ਬਾਹਰ ਨਾ ਨਿਕਲਿਆ ਜੇ। ਉਹ ਫਿਰ ਫੌਜ ਨੇ ਮਾਰੇ ਸੀ। ਔਰਤਾਂ ਨੂੰ ਅੱਗ ਲਾਤੀ ਛੱਤਾਂ ਨੂੰ, ਬੰਦਿਆਂ ਨੂੰ ਵੀ ਅੰਦਰੇ ਸੜੇ ਸੀ ਭਾਈ ਕੀ ਤਲਵੰਡੀ। ਉਹ ਮੇਰੀ ਫੁੱਫੀ ਦੇ ਦੋ ਪੁੱਤਰ ਤੇ ਦੋ ਧੀਆਂ ਤੇ ਇੱਕ ਫੁੱਫੀ, ਪੰਜ। ਉਹਦੇ ਦੇਵਰ ਜੇਠ, ਦੇਵਰਾਂ ਜੇਠਾਂ ਦੇ ਪੁੱਤਰ ਧੀਆਂ ਤਲਵੰਡੀ ਚੋਂ ਉਹਨਾਂ ਦੀ ਨਾਂ ਤੇ ਰਿਸ਼ਤੇਦਾਰੀਆਂ ਸੀ। ਦੋ ਮੁੰਡੇ ਆਏ ਸੀ। ਇੱਕ ਮੁੰਡਾ ਜਿਹੜਾ ਸੀ ਨਾ, ਉਹ ਆ ਨਹੀਂ ਜੇ ਬਣਾਉਂਦਾ, ਆਹ ਜਿਹੜੇ ਬੰਬ ਗੋਲੇ ਬਣਾਉਂਦੇ ਨੇ, ਇਹ ਬਣਾਉਂਦਾ ਸੀ। ਉਹਨੇ ਰਾਤ ਚਲਾਏ ਨਾ, ਜਿਸੇ ਕਿਸੇ ਇੱਕ ਬੂਟਾ ਸਾੜਿਆ ਬੰਬ ਨੇ, ਕਿਸੇ ਨੇ ਦੋ ਸਾੜੇ। ਉਹਨੇ ਜਵਾਬ ਦੇ, ਉਹਨੇ ਮੇਰਾ ਅਸਲਾ ਨਹੀਂ ਚੱਲਦਾ, ਬਰੂਦ ਜਿਹੜਾ ਸੀ ਆ ਅਸਬਾਜੀ ਜੀ। ਉਹ ਇੱਕ ਬੱਚਾ ਸੀ ਘਰੇ ਉਹਦੇ ਕੋਲੇ ਤੇ ਬੀਬੀ ਸੀ, ਉਹਦਾ ਨਾਲ ਕੱਪੜੇ ਜਿਹਨਾਂ ਨੇ ਪਾ ਉਦੋਂ ਹੀ ਨਿਕਲ ਪਏ ਘਰੋਂ। ਉਹ ਆ ਗੈਂਬਰ ਸਟੇਸ਼ਨ ਇਹਦੇ ਨਾਲ ਕਾਰ ਚੱਕ ਕੇ ਉੱਥੇ ਆਣ ਬੈਠਾ। ਉਹ ਆਇਆ ਇੱਕ ਘਰ ਅਮਨ ਨਾਲ। ਦੂਜਾ ਇੱਕ ਮੁਲਤਾਨ ਜਿੱਥੇ ਚੌਧਰੀ ਸ਼ਾਬਦੀਨ ਬੈਠਾ ਹੈ, ਉੱਥੇ ਇੱਕ ਛੋਰ ਸੀ ਇਕਬਾਲ ਉਹਦੇ ਨਾਂ, ਉਹ ਇੱਕ ਆਇਆ ਸੀ। ਇੱਕ ਉਹਦੀ ਭੈਣ ਆਈ ਸੀ। ਬਸ ਇਹ ਤਲਵੰਡੀ ਚੋਂ ਇਹ ਭਾਈ ਕੀ।
ਹੁਣ ਤੁਹਾਡੀ ਉਮਰ ਕਿੰਨੀ ਕੁ ਆ?
ਹੁਣ ਮੇਰੀ ਉਮਰ ਹੈ ਦੋ ਤੇ ਅੱਸੀ ਸਾਲ।
ਅੱਛਾ, ਤੁਹਾਡੇ ਕਿੰਨੇ ਬੱਚੇ ਆ?
ਮੇਰਾ ਬੱਚਾ ਕੋਣੀ ਦਾ।
ਅੱਛਾ।
ਮੈਂ ਮੇਰੇ ਭਰਾ ਦੀ ਔਲਾਦ ਹੈ, ਮੇਰੀ ਕੋਣੀ ਦੀ।
ਅੱਛਾ, ਤੁਹਾਡੇ ਔਲਾਦ ਕਿਉਂ ਨਹੀਂ ਹੋਈ?
ਹਾਂ, ਮੈਂ ਸ਼ਾਦੀ ਕਰਾਈ ਸੀ ਤੇ ਸਾਡੀ ਬਲ ਨਹੀਂ ਸੀ ਆਈ।
ਅੱਛਾ,
ਤੇ ਮੈਂ ਮੁੜ ਕਾਗਜ਼ ਦੇ ਦਿੱਤਾ ਸੀ। ਮੈਂ ਨਹੀਂ ਸੀ ਦਿੱਤਾ, ਉਹਨੇ ਕਾਗਜ਼ ਮੰਗ ਲਿਆ ਸੀ, ਮੈਂ ਨਹੀਂ ਸੀ ਦਿੱਤਾ ਖੁਦਾ ਨੂੰ।
ਉਹਨੇ ਫਿਰ ਦੋਹਰੇ ਵਿਆਹ ਕਰਾ ਲਿਆ?
ਆ ਉਹਨੇ ਗਾਂਹ ਕਿਤੇ ਹੋਰ ਕਰ ਲਿਆ। ਉਹ ਮੈਂ ਉਹਨੂੰ ਕਾਗਜ਼ ਦਿੱਤਾ ਤੇ ਮੁੜ ਮੇਰਾ ਭਰਾ, ਪਿਓ ਮਰ ਗਿਆ ਤੇ ਮਾਂ ਵੀ ਮਰ ਗਈ ਸੀ ਮੇਰੇ ਵਿਆਹ ਤੋਂ ਪਹਿਲਾਂ। ਮੁੜ ਭਰਾ ਸ਼ਰੀਕ ਹੁੰਦੇ ਨੇ, ਉਹ ਆਂਦਾ ਰਿਹਾ ਮੈਨੂੰ ਖਰੇ ਤੋਤੋਂ ਆਂਦਾ ਜਾਂ ਸੱਚੀ ਗੱਲ ਕਰਦਾ ਰਿਹਾ। ਮੈਂ ਕਿਹਾ ਮੇਰੇ ਆ ਜਿਹੜੇ ਤੇਰੇ ਨੇ ਤਿੰਨ ਪੁੱਤਰ ਨੇ, ਮੇਰੇ ਹੀ ਨੇ ਨਾ, ਮੇਰੇ ਪਿਓ ਦੇ ਪੋਤਰੇ ਨੇ, ਮੈਂ ਸ਼ਾਦੀ ਨਹੀਂ ਕਰਾਉਂਦਾ। ਮੁੜ ਮੈਂ ਜਿੰਨਾ ਚਿਰ ਮਾਂ ਜੀਂਦੀ ਰਹੀ ਇਕੱਠੇ ਰਹੇ, ਮਾਂ ਮਰ ਗਈ, ਉਹ ਭਰਾ ਚਾਚੇ ਨੇ ਰੋਟੀ ਰਾਟੀ ਪਕਾਈ ਸਾਡੀ ਸਾਲ ਭਰ। ਸਾਲ ਪਿੱਛੋਂ ਉਹਨੇ ਭਤੀਜੇ ਦਾ ਵਿਆਹ ਕਰਤਾ। ਉਹ ਭਰਜਾਈ ਜਿਹੜੀ ਸੀ ਉਹ ਤੰਗ ਕਰੇ ਭਰਾ ਮੇਰੇ ਨੂੰ ਰੋਟੀ ਟੂੜੇ ਤੋਂ, ਰੋਟੀ ਕੱਪੜੇ ਤੋਂ। ਉਹਨੇ ਮੈਨੂੰ ਵੱਖਰਾ ਕਰਤਾ। ਸਾਲ ਕੁ ਉੱਥੇ ਰਹੇ ਤੇ ਫਿਰ ਮੈਂ ਸ਼ਹਿਰ ਆ ਗਿਆ। ਮੈਂ ਸ਼ਹਿਰ ਰੋਟੀ ਮਿਲ ਜਾਂਦੀ ਹੈ।
ਰੋਟੀ ਕਿੱਥੋਂ ਮਿਲਦੀ ਸੀ ਇੱਥੇ ਸ਼ਹਿਰ?
ਹੋਟਲਾਂ ਤੋਂ।
ਤੇ ਪੈਸੇ ਕਿੱਥੋਂ ਲੈਂਦਾ? ਹਾਂ,
ਪੈਸੇ ਪੈਲੀ ਆਏ ਸੀ।
ਕਿੰਨੀ ਪੈਲੀ ਆ?
ਪੈਲੀ ਛੇ ਕਿੱਲੇ ਸੀ।
ਅੱਛਾ, ਹੁਣ ਵੀ ਹੈਗੀ ਆ ਛੇ ਕਿੱਲੇ?
ਹਾਂ ਹਾਂ, ਉਹ ਭਤੀਜਿਆਂ ਨੂੰ ਦਿੱਤੀ ਮੈਂ।
ਤੇ ਉਹ ਕੌਣ ਵਾਹੁੰਦਾ ਵਾ? ਅੱਛਾ, ਤੇ ਰੋਟੀ ਪਾਣੀ ਉਹੋ ਹੀ ਦਿੰਦੇ ਆ?
ਆ ਉਹ ਆਈ ਜਾਂਦੇ ਨੇ। ਤੇ ਸਿਗਰਟ ਪਾਣੀ ਮੇਰਾ ਜਿਹੜਾ ਉੱਤੋਂ ਬਣ ਜਾਂਦਾ, ਮੇਰੇ ਪਟਵਾਰੀ ਹੈ ਬੇਲੀ, ਉਹਦੇ ਉਹ ਮੈਨੂੰ ਲੈ ਜਾਂਦਾ ਹੈ ਵੀ ਮੇਰੇ ਕੋਲ ਉੱਥੇ ਦਫ਼ਤਰ 'ਚ ਵਿਆਹ ਕਰ।
ਅੱਛਾ, ਤੇ ਹੁਣ ਤੁਸੀਂ ਕਿੱਥੋਂ, ਸ਼ੇਖੂਪੁਰ ਤੋਂ ਆਏ ਹੋ ਇੱਥੇ?
ਹਾਂਜੀ, ਸ਼ੇਖਪੁਰ ਤੋਂ।
ਕਿੰਨੀ ਦੂਰ ਆ ਇੱਥੋਂ ਸ਼ੇਖੂਪੁਰ?
ਸ਼ੇਖਪੁਰ ਹੋਵੇ ਤਾਂ ਤੀਹ ਕੁ ਮੀਲ ਕਰੇ।
ਤੇ ਕਿਰਾਇਆ ਭਾੜਾ ਜਿਹੜਾ ਵਾ ਉਹ ਕਿੱਥੋਂ ਲਾਇਆ ਤੁਸੀਂ ਹੁਣ?
ਉਹ ਮੇਰੇ ਭਤੀਜੇ ਦਿੱਤਾ ਸੀ ਮੈਨੂੰ।
ਅੱਛਾ, ਕਿੰਨਾ ਲੱਗਾ ਵਾ?
ਅੱਸੀ ਰੁਪਈਏ।
ਅੱਸੀ ਰੁਪਏ। ਅੱਛਾ, ਤੇ ਹੁਣ ਤੁਸੀਂ ਇੱਥੇ ਕਿਸੇ ਨੂੰ ਮਿਲਣ ਆਏ ਜੇ?
ਇੱਥੇ ਜੀ ਸੂੜੀ ਵਾਲੇ ਦੇ ਸਰਦਾਰ ਨੇ ਚੌਧਰੀ ਸਰਦਾਰ ਲਾਲ ਸਿੰਘ, ਉਹਦੀ ਨਸਲ ਨੂੰ ਲੱਭਣ ਆਇਆ ਵੀ ਮੈਨੂੰ ਕਿਤੋਂ ਲੱਭ ਪਏ ਤੇ ਮੈਂ ਮਿਲ ਲਵਾਂ। ਉਹ ਮੇਰੇ ਬਾਪ ਦੇ ਦੋਸਤ ਸੀ।
ਅੱਛਾ।
ਚੌਧਰੀ ਸਰਦਾਰ ਲਾਲ ਸਿੰਘ ਦੀ ਨੇਕੀਆਂ ਸਾਡੇ ਤੇ ਬੜੀਆਂ ਨੇ ਮੁਸਲਮਾਨਾਂ ਤੇ।
ਅੱਛਾ।
ਉਹਨੇ ਚਾਰ ਹਜ਼ਾਰ ਜੀ ਉਹਨੇ ਸਾਡਾ ਪਾਕਿਸਤਾਨ 'ਚ, ਮੇਰੇ ਮਾਮੇ ਦਾ ਦੋਸਤ ਸੀ ਤੇ ਮੇਰੇ ਬਾਪ ਦਾ, ਉਸ ਦੋਸਤੀ ਦੇ ਉੱਤੇ ਉਹਨੇ ਚਾਰ ਹਜ਼ਾਰ ਜੀ ਉਹਨੇ ਕਾਫਲੇ 'ਚ ਲੱਗਿਆ ਹੈ।
ਇਹ ਲਾਲ ਸਿੰਘ ਕਿੱਥੋਂ ਦਾ ਸੀ?
ਸੂੜੀ ਵਾਲਾ ਪਿੰਡ ਜੀ।
ਤੇ ਤੁਹਾਡਾ ਪਿੰਡ ਕਿਹੜਾ ਸੀ?
ਸਾਡਾ ਬਹਿਕਾਂ ਬਹਿਕਣਾ ਬਹਿਕਾਂ ਮੂਦੇ ਵਾਲੀਆਂ ਬਹਿਕਾਂ ਨਾ, ਬਹਿਕਾਂ ਸੀ। ਉਹ ਮੁੰਡੇ ਨੇ ਅੱਗੇ ਨਾਂ ਲਿਆ ਬਹਿਕਾਂ ਬੋਦਲਾ ਖਰੇ ਕੀ ਦੱਸਿਆ, ਬਹਿਕਾਂ ਜਮਾਲਦੀਨ ਦੀਆਂ ਕਰ ਲਓ, ਗੁੱਜਰਾਂ ਦੀਆਂ।
ਅੱਛਾ।
ਜਮਾਲਦੀਨ ਗੁੱਜਰ ਹੋਇਆ ਹੈ, ਬਹਿਕਾਂ ਉਹਦੀਆਂ ਸੀ, ਉਹਦੇ ਨਾਂ ਤੇ ਬਹਿਕਾਂ ਜਮਾਲਦੀਨ ਵਾਲੇ। ਮੈਂ ਉੱਥੋਂ ਦਾ ਰਹਿਣ ਵਾਲਾ। ਤੇ ਸੂੜੀ ਵਾਲਾ ਪਿੰਡ ਜਿਹੜਾ ਸੀ ਨਾਲ ਇੱਕ ਦੋ ਤਿੰਨ ਮੀਲਾਂ ਤੇ ਸਰਦਾਰਾਂ ਦਾ, ਜਿਹੜਾ ਉਹ ਲਾਲ ਸਿੰਘ ਸਰਦਾਰ ਹੈ, ਉਹਦੇ ਕੋਲ ਉਹ ਜਿਹੜਾ ਮੇਰਾ ਮਾਮਾ ਸੀ ਨਾ, ਉਹ ਛੇ ਮਹੀਨੇ ਦਰਿਆ ਤੇ ਕਾਨੇ ਪੱਟ ਤੇ ਤੇ ਉਹਦੇ ਤੇ ਤਾਰ ਤੇ ਆ ਜਾਂਦਾ ਸੀ।
ਹੂੰ
ਤੇ ਜਦੋਂ ਸਰਦਾਰ ਸਿੰਘ ਮਰਿਆ ਨਾ, ਚੌਧਰੀ ਲਾਲ ਸਿੰਘ, ਉਹ ਭਰਾਵਾਂ ਛੋਟਿਆਂ ਨੇ ਫਿਰ ਚਿੱਠੀ ਲਿਖੀ ਸੀ ਉਹਨੂੰ ਵੀ ਦੁਹਾਈ ਰੱਬ ਦੀ, ਪਾਕ ਇੰਡੀਆ 'ਚ ਨਾਮ ਹੀ ਤੇਰਾ ਭਰਾ ਮਰ ਗਿਆ, ਸਾਡੀਆਂ ਬਾਹੀਂ ਟੁੱਟ ਗਈਆਂ ਨੇ। ਹੁਣ ਅੱਗੇ ਤੂੰ ਖੁੱਲ੍ਹਾ ਲਗਾ ਫਿਰਦਾ, ਪਿੰਡਾਂ ਦੇ ਵਿੱਚ ਜਾਂਦਾ ਸੀ ਆਉਂਦਾ ਸੀ, ਤਲਵੰਡੀਆਂ ਤੀਕਰ ਫਿਰਦਾ, ਲੋਕਾਂ ਦੇ ਲਾਲ ਸਿੰਘ ਦਾ ਭਰਾ ਹੈ, ਵੀ ਅਬਦੁਲ ਜਿਹੜਾ ਲਾਲ ਦਾ ਭਰਾ ਹੈ, ਤੈਨੂੰ ਪੁੱਛਦਾ ਕੋਈ ਨਹੀਂ, ਹੁਣ ਸਾਡੀ ਇੰਨੀ ਪਾਵਰ ਨਹੀਂ ਦੀ ਵੀ ਤੂੰ ਨਾ ਆਵੀਂ। ਮੋੜ ਹੋ ਨਹੀਂ ਗਿਆ। ਜਦੋਂ ਚੇਤਾ ਆ ਜਾਂਦਾ ਤਾਂ ਉਹਨੇ ਰੋਵਣ ਲੱਗ ਪੈਣਾ, ਮੇਰਾ ਭਰਾ ਲਾਲ ਸਿੰਘ, ਇਸ ਤਰ੍ਹਾਂ ਆਵਾਜ਼ ਦਿੰਦਾ।
ਇਹ ਬਾਰਡਰ ਤੋਂ ਉਦੋਂ ਉਸ ਤਰ੍ਹਾਂ ਹੀ ਤੁਸੀਂ ਪਾਰ ਲੰਘ ਜਾਂਦਾ ਹੁੰਦਾ ਸੀ ਉਹ?
ਹਾਂ ਹਾਂ, ਕਾਨੇ ਪਟਣੇ ਇਹਨੇ ਕਾ ਬਾਰਡਰ ਤੇ ਨਹੀਂ ਸੀ ਜਾਂਦਾ, ਉਹ ਬੰਨ ਦੇ ਕਾਨੇ ਤੇ ਦਰਿਆ ਦੇ ਵਿੱਚ ਥੋੜਾ ਸੜਨਾ ਸੀਨੇ ਦੇ ਅੱਗੇ ਲਾਉਣ ਉੱਤੇ ਉਹਦੇ।
ਅੱਛਾ, ਉਹਨਾਂ ਨਾਲ ਤਰ ਕੇ ਚੱਲ ਜਾਣਾ।
ਤਰ ਤੇ ਪਾਰ ਚੱਕ ਜਾਣਾ, ਤਾਰੂ ਸੀ ਨਾ।
ਅੱਛਾ।
ਤੇ ਉਹਨੇ ਤਰ ਤੇ ਪਾਰ ਲੰਘ ਜਾਣਾ ਤੇ ਮਹੀਨਾ ਇੱਕ ਮੇਰਾ ਛੇ ਮਹੀਨੇ ਨਹੀਂ ਆਇਆ।
ਛੇ ਮਹੀਨੇ ਉਧਰ ਹੀ ਰਿਹਾ?
ਉਧਰ ਹੀ ਰਿਹਾ। ਛੋਟਾ ਭਰਾ ਜਿਹੜਾ ਸੀ ਉਹਦਾ ਆਸ਼ਿਕ ਸੀ, ਉਹ ਹੋਰ ਬਰਾਦਰੀ ਵੀ ਆਸ਼ਿਕ ਹੈ ਸੀ ਸੱਜਣ, ਜਿਵੇਂ ਮੈਂ ਆਸ਼ਕੀ ਤੇ ਆ ਗਿਆ।
ਆ।
ਉਹ ਕੋਈ ਲਾਹੌਰ ਸਾਰੀ ਫਿਰ ਲਈ, ਕਰਾਚੀ ਫਿਰ ਲਈ, ਸਾਕਾ ਸੈਨਾ ਤੇ ਅਬਦਲ ਨਾ ਲੱਭੇ। ਤੇ ਜਿੱਦਣ ਗਿਆ ਨਾ ਛੇ ਮਹੀਨਿਆਂ ਪਿੱਛੋਂ, ਲੀੜੇ ਜਿਹੜੇ ਸੀ ਨਾ ਇਸ ਤਰ੍ਹਾਂ ਪੁਰਾਣੇ ਲੀੜੇ ਮੈਲ ਆਏ, ਉਹ ਪਾ ਕੇ ਗਿਆ। ਉਹ ਆਖਣ ਵੱਡੇ ਵੱਡੇ ਪੁਰਾਣੇ ਲੀੜੇ ਪਾ ਕੇ ਨਿਕਲਿਆ ਨਾ ਘਰੋਂ, ਤੇ ਭੈਣਾਂ ਭਰਾਵਾਂ ਆਏ, ਪੁੱਛਿਆ ਘਰ ਦਾ, ਮੈਂ ਕਰਾਚੀ ਮਹੀਂ ਲੈ, ਮੈਂ ਮੱਝ ਦਾ ਬੜਾ ਪਿਆਰਾ ਸੀ, ਮੈਂ ਕਰਾਚੀ ਗਿਆ ਸਾਂ ਮਹੀਂ ਲੈ ਕੇ ਵੇਚਣ।
ਉਹ ਕਿਹੜੇ ਭਾਣੇ 'ਚ? ਉਹ ਫਲਾਣੇ 'ਚ। ਉਹ ਕੰਜਰਾ, ਉਸ ਭਾਣੇ 'ਚ ਅਸੀਂ ਗਏ ਹਾਂ, ਫਲਾਣੇ ਭਾਣੇ 'ਚ ਅਸੀਂ ਗਏ, ਤੂੰ ਕਿਹੜੇ ਭਾਣੇ 'ਚ ਰਿਹਾ? ਉਹ ਰਿਹਾ ਚੌਧਰੀ ਸਰਦਾਰ ਲਾਲ ਸਿੰਘ ਕੋਲੇ।
ਉਹ ਇੰਡੀਆ ਗਿਆ ਸੀ।
ਇੰਡੀਆ ਗਿਆ ਸੀ। ਉਹ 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 ਚੂੜਿਆਂ ਦੇ ਕੱਪੜੇ ਉਹ ਲੈ ਤੇ ਤੇ ਉਹ ਲੈ ਲਿਆਂਦੇ। ਉਹ ਕਾਮੇ ਜਿਹੜੇ ਉਹਦੇ ਪੱਠੇ ਪਾਉਂਦੇ ਸੀ, ਕਹਿੰਦਾ ਵਾ ਮੇਰਾ ਪਰਦਾ ਰੱਖੋ, ਨਵੇਂ ਲੀੜੇ ਕੋਈ ਨਾ। ਉਹ ਕਾਮਿਆਂ ਦੇ ਲੀੜੇ ਪਾ ਕੇ ਤੇ ਘਰ ਵੜਿਆ ਸੀ।
ਅੱਛਾ।
ਮੈਂ ਤਾਂ ਕਰਾਚੀਓਂ ਆਇਆ।
ਛੇ ਮਹੀਨੇ ਲਾ ਆਇਆ ਉੱਥੇ?
ਛੇ ਮਹੀਨੇ ਸੂੜੀ ਵਾਲੇ ਰਿਹਾ ਸੀ।
ਅੱਛਾ।
ਹਾਂ, ਆਇਆ ਆਇਆ।
ਤੁਹਾਡਾ ਵੀ ਜੀ ਕਰਦਾ ਹੁਣ ਜਾਣ ਨੂੰ, ਉੱਥੇ ਜਾਣ ਨੂੰ?
ਮੈਂ ਹੁਣ ਪਾਸਪੋਰਟ ਬਣਾਉਣਾ, ਮੈਨੂੰ ਕੋਈ ਉਹਦਾ ਚੌਧਰੀ ਲਾਲ ਸਿੰਘ ਦਾ ਕੋਈ ਪੁੱਤਰ, ਕੋਈ ਪੋਤਰਾ, ਕੋਈ ਪਰੋਤਰਾ ਮਿਲ ਪਵੇ, ਸੂੜੀ ਵਾਲੇ ਦਾ ਸਰਦਾਰ ਕੋਈ ਵੀ, ਤੇ ਮੈਂ ਉਹਦਾ ਰੁੱਕਾ ਲਿਖਾ ਲਵਾਂ। ਆ ਇੱਥੋਂ ਪਾਸਪੋਰਟ ਬਣਨਾ ਵੀ ਅੱਗੋਂ ਤੇਰਾ ਕੋਈ ਵਾਰੂ ਹੈ, ਇਸ ਤਰ੍ਹਾਂ ਬਣਨਾ ਹੈ। ਮੈਂ ਲਿਖਾਵਣਾ ਵੀ ਮੈਂ ਤਹਿਸੀਲ ਜੀਰਾ, ਹੁਣ ਜੀਰਾ ਬਣ ਗਿਆ ਤਹਿਸੀਲ ਜ਼ਿਲ੍ਹਾ ਤੇ।
ਨਹੀਂ, ਜ਼ਿਲ੍ਹਾ ਫਿਰੋਜ਼ਪੁਰ ਹੀ ਆ, ਤ- ਜੀਰਾ ਤਹਿਸੀਲ ਆ।
ਜੀਰਾ ਤਹਿਸੀਲ ਹੈ?
ਆਹੋ।
ਅੱਛਾ, ਵੀ ਜ਼ਿਲ੍ਹਾ ਤਹਿਸੀਲ ਫਿਰੋਜ਼ਪੁਰ ਦੀ। ਮੈਂ ਫਿਰੋਜ਼ਪੁਰ ਚ ਜੀਰੇ ਤਹਿਸੀਲ ਜਾਣਾ ਮੈਂ ਜੀਰੇ ਦੀ ਚ, ਤੇ ਬਹਿਕਾ ਗੁੱਜਰਾਂ ਦੇ ਨਾਲ ਸੂੜੀ ਵਾਲਾ ਪਿੰਡ ਹੈ। ਲਾਲ ਸਿੰਘ ਦਾ ਪੁੱਤਰ ਹੈ ਜਾਂ ਪੋਤਰਾ ਹੈ, ਉਹ ਉਹਦੇ ਕੋਲੇ ਮੈਂ ਜਾਣਾ। ਉਹ ਉਹਨੂੰ ਲਿਖਣ ਦੇ, ਇਹ ਮੈਂ ਤਾਂ ਬਾਹਲਾ ਹੈ, ਉਹ ਮੈਨੂੰ ਟੈਲੀਫੋਨ ਨੰਬਰ ਲਿਖ ਦੇ ਦਾ ਨਾਂ ਤੇ ਮੈਂ ਉਹ ਨਾਂ ਲਿਖਾ ਲਾਂਗਾ, ਉਸ ਨਾਂ ਤੇ ਮੈਂ ਆਵਾਂਗਾ।
ਮੈਨ- ਮੈਨੂੰ ਤੁਸੀਂ ਆਪਣਾ ਨੰਬਰ ਦੇ ਦਿਓ ਤੇ ਮੈਂ ਇੱਥੋਂ ਵੀ ਲੋਕੀ ਵੇਖਣਗੇ, ਇਹ ਚੋਂ ਤੁਹਾਨੂੰ ਵੇਖਣਗੇ, ਸਾਰੀ ਦੁਨੀਆ ਵੇਖੂਗੀ ਤੇ ਖਰੇ ਲਾਲ ਸੋਂ ਦਾ ਕੋਈ ਲੱਭ ਹੀ ਪਵੇ ਤੁਹਾਨੂੰ ਤੇ ਜ- ਅ, ਨਾਲੇ ਮੈਂ ਨੰਬਰ ਲੈ ਜਾਊਂਗਾ ਤੇ ਮੈਂ ਜਾਊਂਗਾ ਸੂੜੀ ਵਾਲੇ।
ਅੱਛਾ।
ਆਹੋ।
ਆ ਜਿੰਦਾਬਾਦ।
ਮੈਂ ਆਹੋ, ਉਥੋਂ ਲੱਭ ਕੇ ਨਾ ਤੇ ਮੈਂ ਫਿਰ ਤੁਹਾਨੂੰ ਦਊਂਗਾ ਮੈਂ।
ਇਨਸ਼ਾਅੱਲਾ ਇੱਥੋਂ ਵੀ ਕੋਈ ਲੱਭ ਜੇਗਾ।
ਹਾਂ। ਇਹ ਕੀ ਆ?
ਆ ਮੇਰਾ ਸ਼ਨਾਖਤੀ ਕਾਰਡ ਹੈ।
ਅੱਛਾ, ਇਹ ਇੱਥੋਂ ਦਾ ਵਾ, ਇਹ ਗਵਰਨਮੈਂਟ ਨੇ ਦਿੱਤਾ?
ਸ਼ੇਖੂਪੁਰ ਦਾ ਹੈ।
ਅੱਛਾ।
ਅੱਗੇ ਦੋ ਸ਼ਨਾਖਤੀ ਕਾਰਡ ਖਤਮ ਹੋ ਗਏ ਸੀ, ਤੀਸਰਾ ਹੁਣ ਤਾਂ ਹੀ ਆਤੀ ਹੈ ਮੇਰਾ। ਭਾਵੇਂ ਭਾਵੇਂ ਸੌ ਸਾਲ ਜਿੰਦਾ ਰਵਾਂ, ਇਹ ਹੀ ਰਹਿਣਾ ਹੈ।
ਠੀਕ ਆ।
ਹਾਂ, ਹੁਣ ਮੇਰਾ ਕਿਰਾਇਆ ਵੀ ਨਹੀਂ ਹਕੂਮਤ ਲੈਂਦੀ।
ਅੱਛਾ।
ਇਹ ਅੱਧਾ ਕਿਰਾਇਆ ਲੈਂਦੇ ਨੇ ਰੇਲ ਕਾਰ ਵਾਲੇ।
ਅੱਛਾ, ਤੇ ਆ ਬੱਸ ਤੇ ਸਾਰਾ ਲੱਗਾ ਹੁਣ?
ਬੱਸ ਤੇ ਸਾਰਾ ਹੀ ਲੱਗਦਾ।
ਤੇ ਇੰਨੇ ਪੈਸੇ ਖਰਚ ਕੇ ਆਇਆ ਤੂੰ?
ਹਾਂ, ਆਸ਼ਕ ਆਸ਼ਕ ਸਾਂ ਤੁਹਾਡਾ।
ਠੀਕ ਆ।
ਸਰਦਾਰਾਂ ਦਾ ਆਸ਼ਕ ਸਾਂ।
ਹੁਣ ਉੱਠ ਕੇ ਖਲੋ, ਦਸ ਡੰਡੇ ਨਾਲ, ਜਿਸ ਤਰ੍ਹਾਂ ਬਾਪੂ ਦੱਸਦਾ ਹਾਂ ਤੂੰ ਵੀ ਐਡਾ ਜਵਾਨ ਸੀ ਉਹ। ਲਾਲ ਸੋਹ ਦੀ ਗੱਲ ਕਰਦਾ ਹਾਂ। ਅੱਛਾ।
ਇਹ ਜਿਹੜਾ ਅਬਦਲ ਸੀ ਨਾ, ਉਹ ਐਡਾ ਲੰਮਾ ਸੀ ਤੇ ਲਾਲ ਸਿਉਂ ਵੀ ਓਡਾ ਹੀ ਹੋਣਾ, ਮੈਂ ਨਹੀਂ ਵੇਖਿਆ।
ਅਬਦਲ ਕੌਣ ਸੀ?
ਅਬਦਲ ਮੇਰਾ ਮਾਮਾ ਸੀ।
ਅੱਛਾ, ਉਹ ਲਾਲ ਸੋਹ ਦਾ ਯਾਰ ਸੀ?
ਯਾਰ ਸੀ, ਪਾਗੀ ਭਰਾ ਸੀ। ਉਹ ਬੈਕਾਂ ਦਾ ਸੀ ਅਬਦਲ ਤੇ ਲਾਲ ਸਿੰਘ ਸੂੜੀ ਵਾਲੇ ਦਾ ਸੀ।
ਅੱਛਾ। ਅੱਛਾ।
ਸੂੜੀ ਵਾਲਾ ਪਿੰਡ।
ਅੱਛਾ।
ਠੀਕ ਆ, ਬਸ ਠੀਕ ਆ। ਤੇ ਹੁਣ ਫੇਰ ਵਾਪਸ ਮੁੜ ਜਾਣਾ ਵਾ?
ਹਾਂਜੀ, ਹੁਣ ਮੈਂ ਸ਼ੇਖੂਪੁਰ ਚਲੇ ਜਾਣਾ।
ਤੇ ਤੈਨੂੰ ਕਿਰਾਇਆ ਦਈਏ?
ਹਾਂ, ਉਹ ਮੈਂ ਕਿਰਾਇਆ, ਉਹ ਮੈਂ ਤੁਹਾਡੇ ਇਸ਼ਕ ਦੇ ਵਿੱਚ ਟੁਰਦੇ ਵੀ ਸ਼ੇਖੂਪੁਰ ਜਾ ਵੜਾਂਗਾ।
ਓ ਬੱਲੇ ਬੱਲੇ ਬਾਪੂ।
ਹਾਂ।
ਨਹੀਂ, ਤੈਨੂੰ ਕਿਰਾਇਆ ਦੇ ਕੇ ਘੱਲਾਵਾਂਗੇ, ਰੋਟੀ ਪਾਣੀ ਖਿਲਾ, ਇੱਥੋਂ ਖਵਾ ਕੇ। ਤੇ ਗੁਰੂ ਘਰ ਆਇਆ ਵਾ ਤੂੰ?
ਹੈਂ?
ਗੁਰੂ ਘਰ।
ਗੁਰੂ ਘਰ ਆਇਆ, ਗੁਰੂ ਘਰ ਭੁੱਖ ਹੀ ਕੋਈ ਨਹੀਂ।
ਆਹ।
ਭੁੱਖ ਹੀ ਦੂਰ ਹੋ ਜਾਂਦੀ ਆਇਆ।
ਹਾਂ, ਬਿਲਕੁਲ ਠੀਕ ਆ। ਚਲੋ।
ਉਹ ਉਹ ਇੱਕ ਵਾਰ ਮੈਂ ਅੱਗੇ ਆਇਆ ਸਾਂ, ਉਦੋਂ ਮੈਂ ਆਸ਼ਿਕ ਨਹੀਂ ਸਾਂ ਇੰਡੀਆ ਦਾ।
ਅੱਛਾ।
ਮੈਂ ਇੱਥੋਂ ਦਾ ਆਸ਼ਿਕ ਸਾਂ ਤੇ ਇੱਥੋਂ ਮੈਂ ਕਿਸੇ ਦਾ ਨਹੀਂ ਫੋਲਾ ਪਿਆ। ਇੱਕ ਸਰਦਾਰ ਮੈਨੂੰ ਮਿਲ ਪਿਆ ਸੀ, ਉਹਨੇ ਮੈਨੂੰ ਸਾਰੇ ਦਰਬਾਰ ਜ਼ਰੂਰ ਕਰਾਏ, ਦਰਬਾਰ
ਦਰਸ਼ਨ।
ਦਰਸ਼ਨ ਕਰਾਏ ਸੀ ਤੇ ਮੈਨੂੰ ਰੋਟੀ ਵੀ ਖਵਾਈ ਸੀ, ਚਾਹ ਵੀ ਪਿਆਈ ਸੀ।
ਤੇ ਰੋਟੀ ਹੁਣ ਵੀ ਖਵਾਉਨੇ ਆ?
ਹਾਂ, ਨਹੀਂ, ਮੈਂ ਜਿਹੜੀ
ਭੁੱਖਣ ਭਾਣਾ ਆਇਆ ਹੋਵੇਂਗਾ ਸਵੇਰ ਦਾ।
ਹਾਂ, ਭੁੱਖਾ ਸੀ ਮੈਂ ਤੇ।
ਨਹੀਂ, ਅੱਜ ਵੀ ਭੁੱਖਾ ਹੋਣਾ?
ਨਹੀਂ, ਅੱਜ ਮੈਂ ਰੋਟੀ ਖਾ ਕੇ ਆਇਆ।
ਅੱਛਾ, ਠੀਕ ਆ। ਚਲੋ ਹੁਣ ਤੁਹਾਨੂੰ ਰੋਟੀ ਖਵਾ ਕੇ ਤੇ ਲੱਭਦੇ ਆ ਕੋਈ ਜੀਰੇ ਦਾ ਬੰਦਾ।
ਹਾਂ ਜੀ।
ਤੇ ਉਹਨੂੰ ਲੱਭਦੇ ਆ, ਤੇ ਨਹੀਂ ਤੇ ਮੈਂ ਸੂੜੀ ਵਾਲੇ ਜਾਊਂਗਾ ਫਿਰ। ਇੱਥੋਂ ਜਾ ਕੇ ਨਾ, ਅੱਛਾ। ਤੇ ਫਿਰ ਲੱਭ ਕੇ ਮੈਂ ਤੇਰਾ ਨੰਬਰ ਲੈ ਜਾਨਾ ਵਾਂ ਤੇ ਫਿਰ ਤੈਨੂੰ ਅਸੀਂ ਮਿਲਾਵਾਂਗੇ ਉੱਥੇ, ਕੋਸ਼ਿਸ਼ ਕਰਾਂਗੇ ਤੈਨੂੰ ਮਿਲਾਉਣ ਦੀ। ਠੀਕ ਆ? ਕੋਈ ਇੰਡੀਆ ਵਾਲਿਆਂ ਨੂੰ ਆਖਣਾ ਚਾਹੁੰਦਾ ਬਾਪੂ ਤੂੰ?
ਹਾਂ।
ਓਧਰਲਿਆਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦਾ ਵਾ?
ਹਾਂ, ਚੌਧਰੀ ਲਾਲ ਸਿੰਘ ਦਾ ਕੋਈ ਪੁੱਤਰ, ਪੋਤਰਾ, ਪੁੱਤਰ ਪੋਤਰਾ ਤਾਂ ਆਪ ਤਾਂ ਨਹੀਂ, ਉਹ ਸਾਰਿਆਂ ਭਰਾਵਾਂ 'ਚ ਮਰ ਗਏ ਹੋਣੇ ਨੇ, ਜੋ ਸਾਡੇ ਮਰ ਗਏ ਨੇ। ਉਹ ਉਸ ਵੇਲੇ ਭਰ ਮੱਲਾਂ ਦੇ ਵਿੱਚ ਸੀ, ਆਇਆ ਮੁੰਡੇ ਤਰ੍ਹਾਂ ਸੀ।
ਅੱਛਾ।
ਤੇ ਉਹ ਕਦਰ ਸਾਡੇ ਨਹੀਂ ਰਹੇ ਤੇ ਉਹਨਾਂ ਦੇ ਕਿੱਥੋਂ ਰਹੇ? ਮੁਸਲਮਾਨ ਉਹਨਾਂ ਦੇ ਹੈ ਨਹੀਂ, ਉਹ ਨਹੀਂ ਰਹੇ ਤੇ ਉਹਨਾਂ ਨੇ ਕਿੱਥੋਂ ਰਹਿਆ ਹੋਣਾ ਐ? ਉਹਦਾ ਕੋਈ ਪੁੱਤਰ ਜਾਂ ਕੋਈ ਭਤੀਜਾ ਉਹ ਵੀ ਹੋਏ ਤੇ ਸਾਡੀ ਉਮਰ ਦੇ ਲਗਭਗ।